ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੀ YouTube channel ਅਤੇ Facebook ਤੇ ਸਵਾਗਤ ਹੈ। ਅੱਜ ਦੇ ਆਪਾਂ ਲੈ ਕੇ ਆਏ amritsar shahi pagg ਦੀ ਲੈਂਥ 7.5 ਮੀਟਰ, ਕੱਪੜਾ ਜਿਹੜਾ ਆਪਾਂ ਫੁੱਲ ਵਰਤਿਆ। ਤੇ ਸਭ ਤੋਂ ਪਹਿਲਾਂ ਆਪਾਂ ਪਹਿਲਾ ਲੜ ਲਾਉਣਾ, ਸਿਰ ਦੇ ਸੈਂਟਰ ਤੋਂ ਲੈ ਕੇ ਲੜ ਨੂੰ ਪੂਣੀ ਦਾ ਖੁੱਲ੍ਹਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲੇ ਇਕੱਠੇ ਕਰ ਲੈਣੇ ਆ। ਦੋ ਹੀ ਪੱਲੇ ਇਕੱਠੇ ਕਰਕੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਕੇ ਮੋਟਾਈ 'ਚ ਕਰਕੇ ਜਿਹੜਾ ਲੜ ਨੂੰ ਸਾਫ਼ ਕਰਕੇ ਲਗਾ ਦੇਣਾ। ਤੇ ਫਿਰ ਇਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲੇ ਇਕੱਠੇ ਕਰ ਲੈਣੇ ਆ। ਦੋ ਹੀ ਪੱਲੇ ਇਕੱਠੇ ਕਰਕੇ ਚਾਰ ਉਂਗਲੀਆਂ ਨਾਲ ਜਿਹੜਾ ਲੜ ਨੂੰ ਉੱਤੋਂ ਲੋਡ ਕਰ ਲੈਣਾ। ਚਾਰ ਉਂਗਲੀਆਂ ਨਾਲ ਜਿਹੜਾ ਲੜ ਨੂੰ ਉੱਤੋਂ ਲੋਡ ਕਰਕੇ ਤੇ ਲੜ ਨੂੰ ਹਾਫ 'ਚ ਫੋਲਡ ਕਰਾਂਗੇ। ਹਾਫ ਤੋਂ ਫੋਲਡ ਕਰਕੇ ਤੇ ਫਿਰ ਜਿਹੜਾ ਆਪਾਂ ਇੱਕ ਲੜ ਉਹ ਬਣਾ ਲੈਣਾ। ਤੇ ਫਿਰ ਦੂਏ ਲੜ ਨੂੰ ਬਣਾਉਣ ਲਈ ਆਪਾਂ ਜਿਹੜਾ ਆਪਣਾ ਥੱਲੇ ਕਿਨਾਰਾ ਹੁੰਦਾ ਆਖਰੀ ਜਿੱਥੇ ਆਪਣਾ ਪੱਲਾ ਖਤਮ ਹੁੰਦਾ, ਉੱਥੋਂ ਜਿਹੜਾ ਹਲਕਾ ਅੰਦਰ ਨੂੰ ਥੋੜ੍ਹਾ ਜਿਹਾ ਫੋਲਡ ਕਰਾਂਗੇ। ਅੰਦਰ ਨੂੰ ਥੋੜ੍ਹਾ ਜਿਹਾ ਫੋਲਡ ਕਰਕੇ ਲੜ ਨੂੰ ਤੇ ਆਪਣੇ ਜਿਹੜੇ ਉਹ ਦੋ ਲੜ ਨੇ ਉਹ ਤੇ ਬਣ ਜਾਂਦੇ ਆ। ਇੱਕ ਲੜ ਨੂੰ ਆਪਾਂ ਜਿਹੜੇ ਦੋ ਲੜਾਂ ਨੂੰ ਇਕੱਠੇ ਕਰਕੇ ਤੇ ਇੱਕ ਨੋਕ ਸੈੱਟ ਕਰਕੇ ਤੇ ਨਾਲ ਦੀ ਨਾਲ ਬਾਜ ਫੇਰ ਕੇ ਉਹ 'ਚ ਸਫਾਈ ਕਰਕੇ ਜਿਹੜਾ ਲੜ ਨੂੰ ਸਾਫ਼ ਕਰਕੇ ਲਗਾ ਦੇਣਾ। ਤੇ ਜਿਹੜਾ ਤੁਸੀਂ ਬਾਜ ਆ ਉਹ ਬਾਅਦ ਵਿੱਚ ਵੀ ਫੇਰ ਸਕਦੇ ਹੋ, ਪਹਿਲਾਂ ਵੀ ਫੇਰ ਸਕਦੇ ਹੋ। ਤੇ ਫਿਰ ਦੋ ਹੀ ਲੜਾਂ ਦੀ ਸਫਾਈ ਕਰਕੇ ਜਿਹੜਾ ਲੜ ਨੂੰ ਲੋਡ ਕਰਕੇ ਤੇ ਜਿੰਨਾ ਆਪਾਂ ਫਾਸਲਾ ਰੱਖਣਾ ਚਾਹੁੰਦੇ ਹਾਂ ਉਹਨਾਂ ਦਾ ਫਾਸਲਾ ਰੱਖ ਕੇ ਜਿਹੜਾ ਲੜ ਨੂੰ ਲਗਾ ਦੇਣਾ ਹੈ। ਤੇ ਹੁਣ ਜਿਹੜੇ ਆਪਾਂ ਪਹਿਲੇ ਲੜ ਲਾਈ ਸੀ ਉਹਨਾਂ ਦੀ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਆ ਤੇ ਉਹਨਾਂ 'ਚ ਬਾਜ ਫੇਰ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਤੇ ਚੰਗੀ ਤਰ੍ਹਾਂ ਜਿਹੜੇ ਆਪਾਂ ਲੜਾਂ 'ਚੋਂ ਵਾਲ ਨੇ ਜਿਹੜੇ ਕੱਢ ਕੇ ਜਿਹੜਾ ਲੜਾਂ ਨੂੰ ਸੈੱਟ ਕਰ ਲੈਣਾ। ਫਿਰ ਇਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਦਾ ਖੁੱਲ੍ਹਦਾ ਵਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲੇ ਇਕੱਠੇ ਕਰ ਲੈਣੇ ਆ। ਦੋ ਹੀ ਪੱਲੇ ਇਕੱਠੇ ਕਰਕੇ ਚਾਰ ਉਂਗਲੀ ਨਾਲ ਜਿਹੜਾ ਲੜ ਨੂੰ ਉੱਤੋਂ ਲੋਟ ਕਰਾਂਗੇ। ਚਾਰ ਉਂਗਲੀਆਂ ਨਾਲ ਜਿਹੜਾ ਲੜ ਨੂੰ ਉੱਤੋਂ ਲੋਟ ਕਰਕੇ, ਜਿਵੇਂ ਤੁਹਾਨੂੰ ਦੱਸਿਆ ਹੀ ਆ, ਹਾਫ ਜਿਹੜਾ ਲੜ ਨੂੰ ਫੋਲਡ ਕਰਾਂਗੇ। ਹਾਫ ਨੂੰ ਅੰਦਰ ਨੂੰ ਫੋਲਡ ਕਰਕੇ ਜਿਹੜਾ ਆਪਣਾ ਇੱਕ ਲੜ ਉਹ ਬਣ ਜੂਗਾ। ਜਿੰਨੀ ਹੱਥਾਂ ਨਾਲ ਸਫਾਈ ਹੋਵੇਗੀ ਉਨੀ ਆਪਾਂ ਹੱਥਾਂ ਨਾਲ ਸਫਾਈ ਕਰਕੇ ਤੇ ਦੋ ਹੀ ਲੜਾਂ ਨੂੰ ਇਕੱਠੇ ਕਰ ਲੈਣਾ, ਜਿਵੇਂ ਤੁਹਾਨੂੰ ਦੱਸਿਆ ਸੀਗਾ। ਅੰਦਰ ਨੂੰ ਫੋਲਡ ਕਰਾਂਗੇ, ਦੋ ਕਿਨਾਰੇ ਤੋਂ ਫੋਲਡ ਕਰਕੇ ਦੋ ਲੜ ਬਣ ਜਾਣਗੇ। ਦੋ ਲੜ ਬਣ ਕੇ ਇਕੱਠੇ ਕਰ ਲੈਣੇ। ਇਕੱਠੇ ਕਰਕੇ ਜਿੱਥੇ ਆਪਾਂ ਪਹਿਲਾਂ ਲੜ ਟਿਕਾਏ ਸੀ, ਉੱਥੇ ਜਿਹੜਾ ਲੜ ਨੂੰ ਟਿਕਾ ਕੇ ਜਿੰਨੀ ਹੱਥਾਂ ਨਾਲ ਸਫਾਈ ਹੋਵੇਗੀ ਉਨੀ ਆਪਾਂ ਹੱਥਾਂ ਨਾਲ ਸਫਾਈ ਕਰਕੇ ਜਿਹੜਾ ਲੜ ਲੋਟ ਕਰਕੇ ਲਗਾਉਣਾ ਹੈ। ਤੇ ਹੁਣ ਜਿਹੜਾ ਆਪਾਂ ਲੜ ਲਏ ਸੀ, ਉਹਦੀ ਆਪਾਂ ਚੰਗੀ ਤਰ੍ਹਾਂ ਸੈਟਿੰਗ ਕਰ ਲੈਣੀ ਹੈ ਤੇ ਉਹਦਾ ਫਾਂ ਜਿਹੜੇ ਆਪਾਂ ਪਹਿਲਾਂ ਲਗਾਈ ਸੀ, ਉਹਨਾਂ ਦੇ ਬਰਾਬਰ ਕਰ ਲੈਣਾ ਹੈ। ਚੰਗੀ ਤਰ੍ਹਾਂ ਆਪਾਂ ਲੜਾਂ ਦੀ ਸਫਾਈ ਕਰ ਲੈਣੀ ਹੈ। ਤੇ ਚੰਗੀ ਤਰ੍ਹਾਂ ਆਪਾਂ ਉਹਨਾਂ ਦੀ ਸਫਾਈ ਕਰਕੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਾਉਣਾ। ਲੜ ਨੂੰ ਬੈਕ ਤੋਂ ਪਿੰਚ ਕਰਕੇ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਚਾਰ ਉਂਗਲੀਆਂ ਨਾਲ ਜਿਹੜਾ ਆਪਾਂ ਲੜ ਨੂੰ ਉੱਤੋਂ ਲੋਟ ਕਰਾਂਗੇ। ਚਾਰ ਉਂਗਲੀਆਂ ਨਾਲ ਜਿਹੜਾ ਆਪਾਂ ਲੜ ਨੂੰ ਉੱਤੇ ਰੱਖ ਕੇ, ਯਾਨੀ ਕਿ ਉੱਤੋਂ ਲੋਟ ਕਰਕੇ ਤੇ ਲੜ ਨੂੰ ਸਾਫ਼ ਕਰ ਲੈਣਾ। ਸਾਫ਼ ਕਰਨ ਤੋਂ ਬਾਅਦ ਜਿਵੇਂ ਤੁਹਾਨੂੰ ਦੱਸਿਆ ਸੀ, ਅੱਧ ਜਿਹੜਾ ਆਪਾਂ ਲੜ ਨੂੰ ਫੋਲਡ ਕਰਾਂਗੇ। ਅੱਧ ਜਿਹੜਾ ਆਪਾਂ ਲੜ ਨੂੰ ਫੋਲਡ ਕਰਕੇ ਫਿਰ ਥੱਲਿਓਂ ਜਿਹੜਾ ਅਖੀਰ ਤੋਂ ਆਪਾਂ ਜਿਹੜਾ ਲੜ ਨੂੰ ਫੋਲਡ ਕਰਾਂਗੇ ਤੇ ਦੋ ਹੀ ਲੜ ਇਕੱਠੇ ਬਣਾਵਾਂਗੇ। ਇਕੱਠੇ ਕਰਕੇ ਜਿਹੜਾ ਲੜਾਂ ਦਾ ਫਾਸਲਾ ਜਿਹੜਾ ਉਹ ਲੋਟ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ।
ਤੇ ਦੋ ਹੀ ਲੜ ਜਿਹੜੇ ਉਹ ਲੋਡ ਕਰਕੇ ਤੇ ਜਿੰਨੀ ਹੱਥਾਂ ਨਾਲ ਸਫਾਈ ਹੋਊਗੀ ਉਨੀ ਆਪਾਂ ਹੱਥਾਂ ਨਾਲ ਸਫਾਈ ਕਰਾਂਗੇ। ਉਂਗਲੀ ਅੰਗੂਠੇ ਨਾਲ ਜਿਹੜੇ ਆਪਾਂ ਆਪਣੇ ਦੋ ਹੀ ਲੜਾਂ 'ਚ ਫੇਰਾਂਗੇ ਤਾਂ ਜਿਹੜੇ ਉਹਨਾਂ ਦਾ ਫਰ ਜਿਹੜਾ ਉਹ ਜਿਹੜਾ ਆਪਣੀ ਉਹਦੀ ਮੋਟਾਈ ਜਿਹੜੀ ਉਹ ਸੈੱਟ ਹੋ ਜੇ ਤੇ ਜਿਹੜੀ ਉਹਦੀ ਆਪਣੇ ਉਹਦਾ ਕੱਪੜਾ ਜਿਹੜਾ ਜਿਹੜੇ ਵਾਲ ਹੋਣਗੇ ਉਹ 'ਚੋਂ ਉਹ ਨਿਕਲ ਜਾਣ। ਤੇ ਨਾਲ ਦੀ ਨਾਲ ਬਾਕੀ ਬਾਤ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਤੇ ਨਾਲ ਦੀ ਨਾਲ ਬਾਕੀ ਬਾਤ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਤੇ ਜਿਹੜਾ ਆਪਣੇ ਥੱਲੇ ਲੜਾਂ ਦਾ ਫਾਸਲਾ ਜਿਹੜਾ ਆਪਾਂ ਇੱਕੋ ਜਿਹਾ ਰੱਖਣਾ ਹੈ। ਮੂੰਹ ਫਰੰਟ ਤੋਂ ਲੈ ਕੇ ਬੈਕ ਤੱਕ ਜਿਹੜੀ ਆਪਾਂ ਚੰਗੀ ਤਰ੍ਹਾਂ ਸਫਾਈ ਕਰ ਲੈਣੀ ਹੈ ਲੜਾਂ ਦੀ। ਜਿਹੜੀ ਬੈਕ 'ਤੇ ਜਿਹੜੇ ਲੜ ਹੋਣਗੇ ਉਹਨਾਂ ਦੀ ਸਫਾਈ ਕਰਨ ਲਈ ਜਿਹੜਾ ਤੁਸੀਂ ਡਬਲ ਸ਼ੀਸ਼ਾ ਆਪਣਾ ਵਰਤ ਸਕਦੇ ਹੋ। ਤੇ ਫਿਰ ਇਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਾਉਣਾ, ਲੜ ਨੂੰ ਬੈਕ ਤੋਂ ਪੈਂਚ ਕਰ ਲੈਣਾ, ਪੁਣੀਆ ਖੁੱਲ੍ਹਦਾ ਥੱਲੇ ਰੱਖ ਕੇ ਉਸੇ ਤਰੀਕੇ ਜਿਹੜਾ ਆਪਾਂ ਲੜ ਨੂੰ ਸਾਫ਼ ਕਰਕੇ ਲਗਾਉਣਾ ਹੈ। ਬਾਹਰ ਉੱਤੇ ਲੜ ਦਾ ਫਾਸਲਾ ਤੇ ਥੱਲੇ ਲੜਾਂ ਦਾ ਫਾਸਲਾ ਜਿਹੜਾ ਆਪਾਂ ਜਿਵੇਂ ਆਪਾਂ ਪਹਿਲੇ ਜਿਹੜਾ ਲੜ ਲਾਏ ਸੀ ਉਹਨਾਂ ਦੇ ਬਰਾਬਰ ਲਗਾਉਣਾ ਲੜਾਂ ਨੂੰ। ਤੇ ਫਿਰ ਹਾਫ 'ਚ ਫੋਲਡ ਕਰਾਂਗੇ ਲੜ ਨੂੰ, ਹਾਫ 'ਚ ਫੋਲਡ ਕਰਕੇ ਫਿਰ ਕਿਨਾਰੇ ਤੋਂ ਫੋਲਡ ਕਰਾਂਗੇ ਥੱਲਿਓਂ, ਅਖੀਰ ਤੋਂ ਫੋਲਡ ਕਰਨ ਤੋਂ ਬਾਅਦ ਦੋ ਹੀ ਲੜ ਨੇ ਜਿਹੜੇ ਆਪਣੇ ਇਕੱਠੇ ਹੋ ਜਾਣਗੇ।
ਤੇ ਦੋ ਹੀ ਲੜ ਇਕੱਠੇ ਕਰਨ ਤੋਂ ਬਾਅਦ ਜਿਹੜਾ ਲੜਾਂ ਨੂੰ ਸਾਫ਼ ਕਰਕੇ ਜਿਹੜਾ ਲੜ ਲਗਾ ਦੇਣਾ ਹੈ। ਤੇ ਚੰਗੀ ਤਰ੍ਹਾਂ ਜਿਹੜੀ ਆਪਾਂ ਲੜਾਂ ਦੀ ਸਫਾਈ ਕਰਕੇ, ਲੜਾਂ ਨੂੰ ਟਾਈਟ ਕਰਕੇ ਤੇ ਉਹਨਾਂ ਫਾਂ ਜਿਹੜਾ ਆਪਾਂ ਬਾਕੀ ਲੜਾਂ ਦੇ ਬਰਾਬਰ ਰੱਖ ਕੇ ਤੇ ਉਹਨਾਂ ਦੀ ਮੋਟਾਈ ਵੀ ਜਿਹੜੀ ਆਪਾਂ ਬਾਕੀ ਲੜਾਂ ਦੇ ਬਰਾਬਰ ਕਰਕੇ ਜਿਹੜਾ ਲੜ ਨੂੰ ਲੋਟ ਕਰਕੇ ਲਗਾਵਾਂਗੇ। ਤੇ ਨਾਲ ਦੀ ਨਾਲ ਬਾਕੀ ਪੱਤ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਤੇ ਜਿਹੜੇ ਵੀ ਸਾਡੇ YouTube channel ਤੇ ਨਵੇਂ ਹਨ, ਉਹ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਜਿਹੜੇ ਵੀ ਸਾਡੇ Facebook ਤੇ ਨਵੇਂ ਹਨ, ਉਹ ਸਾਡੇ Facebook page ਨੂੰ ਫੋਲੋ ਜ਼ਰੂਰ ਕਰਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਫਿਰ ਇਸ ਤੋਂ ਬਾਅਦ ਜਿਹੜਾ ਆਪਾਂ ਲੜ ਲਗਾਉਣਾ, ਲੜ ਨੂੰ ਵੈਸੇ ਤੋਂ ਪਿੰਚ ਕਰ ਲੈਣਾ। ਜਿਹੜਾ ਆਪਾਂ ਛੇਵਾਂ ਲੜ ਉਹ ਸਿੰਗਲ ਲਗਾਵਾਂਗੇ ਤੇ ਲੜ ਨੂੰ ਸਾਫ਼ ਕਰ ਲੈਣਾ। ਸਾਫ਼ ਕਰਨ ਤੋਂ ਬਾਅਦ ਚਾਰ ਉਂਗਲੀਆਂ ਨਾਲ ਜਿਹੜਾ ਆਪਾਂ ਲੜ ਨੂੰ ਉੱਤੋਂ ਲੋਟ ਕਰ ਲੈਣਾ। ਤੇ ਲੜ ਨੂੰ ਸਾਫ਼ ਕਰਕੇ ਨੱਕ ਦੀ ਜਿਹੜਾ ਆਪਾਂ ਲੜ ਨੂੰ ਫੋਲਡ ਕਰਾਂਗੇ। ਤੇ ਫਿਰ ਜਿਹੜਾ ਲੜ ਨੂੰ ਜਿੰਨੀ ਤੁਸੀਂ ਚੌੜਾਈ ਰੱਖਣਾ ਚਾਹੁੰਦੇ ਹੋ, ਤੁਸੀਂ ਉਨੀ ਉਹਦੀ ਚੌੜਾਈ ਰੱਖ ਕੇ ਤੇ ਲੜ ਨੂੰ ਸਾਫ਼ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ ਹੈ ਤੇ ਆਪਣੀ ਸ਼ੇਪ ਉਹ ਲੋਟ ਕਰਕੇ ਜਿਹੜਾ ਲੜ ਲਗਾਵਾਂਗੇ।
ਤੇ ਫਿਰ ਇਸ ਤੋਂ ਬਾਅਦ ਜਿਹੜਾ ਆਪਾਂ ਕਲਗੀ ਲੜ ਲਗਾਉਣਾ, ਸਭ ਤੋਂ ਪਹਿਲਾਂ ਆਪਾਂ ਪੱਗ ਬੰਨ੍ਹਣ ਨੱਕ ਦੇ ਵਿੱਚ ਲਗਾਵਾਂਗੇ। ਤੇ ਫਿਰ ਜਿਹੜਾ ਆਪਾਂ ਕਲਗੀ ਲੜ ਲਗਾਉਣਾ, ਅੱਧਾ ਉੱਤੋਂ ਅੱਧਾ ਥੱਲੇ ਫੋਲਡ ਕਰ ਲੈਣਾ ਲੜ ਨੂੰ ਤੇ ਇੱਕ ਟੈਬ ਦੀ ਉਹਦੀ ਪੂਣੀ ਬਣਾ ਲੈਣੀ ਹੈ। ਇੱਕ ਟੈਬ ਦੀ ਉਹਦੀ ਪੂਣੀ ਬਣਾ ਕੇ ਤੇ ਲੜ ਨੂੰ ਸਾਫ਼ ਕਰ ਲੈਣਾ। ਸਾਫ਼ ਕਰਕੇ ਬੈਕ ਤੋਂ ਚੌੜਾਈ 'ਚ ਲੈ ਕੇ ਆਉਣਾ ਲੜ ਨੂੰ। ਬੈਕ ਤੋਂ ਚੌੜਾਈ 'ਚ ਲੈ ਕੇ ਮੂਹਰੇ ਲੈ ਕੇ ਆਪਾਂ ਉਹਦੀ ਚੌੜਾਈ ਘਟਾ ਲੈਣੀ ਹੈ। ਤੇ ਫਿਰ ਜਿਹੜੇ ਉੱਤੇ ਵਾਲ ਹੋਣਗੇ, ਉਹਨਾਂ ਨੂੰ ਆਪਾਂ ਬਾਜ ਨਾਲ ਕੱਢਣਾ ਬਾਅਦ ਵਿੱਚ। ਤੇ ਫਿਰ ਪੱਗ ਪਿੰਨ ਲਗਾ ਕੇ ਜਿਹੜਾ ਆਪਾਂ ਲੜ ਨੂੰ ਫਰੰਟ ਵੱਲ ਨੂੰ ਫੋਲਡ ਕਰ ਦੇਣਾ। ਫਰੰਟ ਵੱਲ ਨੂੰ ਫੋਲਡ ਕਰਨ ਤੋਂ ਬਾਅਦ ਜਿੰਨੀ ਤੁਸੀਂ ਉਹਦੀ ਚੌੜਾਈ ਰੱਖਣੀ ਚਾਹੁੰਦੇ, ਤੁਸੀਂ ਉਨੀ ਉਹਦੀ ਚੌੜਾਈ ਰੱਖ ਕੇ ਤੇ ਜਿੰਨੇ ਉਹ 'ਚ ਵਲ ਪੈਂਦੇ ਹੋਣਗੇ, ਉਹਨਾਂ ਵਲਾਂ ਨੂੰ ਲੋਡ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ। ਤੇ ਫਿਰ ਜਿਹੜਾ ਆਪਾਂ ਸਿਰ ਢਕਣਾ, ਜਿਹੜਾ ਆਪਾਂ ਪਹਿਲੇ ਸਿਰ ਦੇ ਸੈਂਟਰ 'ਚੋਂ ਉਹਨੂੰ ਬੈਕ ਤੋਂ ਖਿੱਚ ਕੇ ਚੰਗੀ ਤਰ੍ਹਾਂ ਉਹਨਾਂ ਨਾਲ ਜਿਹੜਾ ਆਪਾਂ ਸਿਰ ਕਵਰ ਕਰ ਲੈਣਾ। ਜਿਹੜਾ ਆਪਾਂ ਸਿਰ ਚੰਗੀ ਤਰ੍ਹਾਂ ਟਾਈਟ ਕਵਰ ਕਰਾਂਗੇ ਤੇ ਡਬਲ ਸ਼ੀਸ਼ਿਆਂ ਦੇ ਕੇ ਜਿਹੜਾ ਤੁਸੀਂ ਆਪਣਾ ਸਿਰ ਕਵਰ ਕਰ ਸਕਦੇ ਹੋ। ਜਿਹੜਾ ਆਪਾਂ ਬੈਕ ਵਾਲਾ ਲਗਾਉਣਾ, ਅੱਧਾ ਹਜੇ ਉੱਧਰ ਫੋਲਡ ਕਰਕੇ ਜਿਹੜਾ ਆਪਾਂ ਲੜ ਨੂੰ ਬੈਕ 'ਤੇ ਹੀ ਦੱਬ ਦੇਣਾ ਹੈ। ਤੇ ਵੀਡੀਓ ਪਸੰਦ ਆਉਣ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।